ਕਿਉਂ ਨਹੀਂ ਆਈ ਕਿਉਂਕਿ ਜਦ ਤੱਕ ਤੁਸੀਂ ਪਾਕਿਸਤਾਨ ਦੀ ਧੱਜਾਂ ਨਹੀਂ ਉਡਾਉਂਗੇ ਇਹ ਬੱਬਰ ਸ਼ੇਰ ਖੂਣਗੇ ਨਹੀਂ ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ ਕਿਉਂ ਨਹੀਂ ਮਿਲ ਰਿਹਾ ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜੋ ਬੰਬ ਲਾ ਕੇ ਪਾਕਿਸਤਾਨ ਪਾਕਿਸਤਾਨ ਦੀ ਉਡਾਰਾਂਗੇ ਧੱਜੀਆਂ ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ ਮੈਂ ਕਹਿੰਦਾ ਇਹੋ ਸ਼ੇਰ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥੇ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ ਹਰ ਵਕਤ ਤਿਆਰ ਰਹਿੰਦੇ ਆ ਕੀ ਕੋਈ ਖਾਲੀ ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ ਤੇ ਅਸੀਂ ਹੈਗੇ ਆ ਪਿਆਰ ਜਿਹੜਾ ਹਮਲਾ ਹੋਇਆ ਮਤਲਬ ਪ੍ਰੇਟਿਕਾਂ ਤੇ ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪ੍ਰੇਟਿਕ ਵੀ ਕਿ ਜਾ ਕੇ ਘੁੰਮ ਨਹੀਂ ਸਕਦੇ ਜੰਮੂ ਕਸ਼ਮੀਰ ਸਰਕਾਰ ਕਿਉਂ ਸੋਰੀ ਹੈ ਮੂਨ ਹੈ ਕਿਉਂ ਨਹੀਂ ਤੁਸੀਂ ਜਾਗ ਰਹੇ ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ ਆਈਬੀ ਕਿੱਥੇ ਹੈ ਜਿਹੜੇ 28 ਬੰਦੇ ਗਏ ਨੇ 28 ਬੰਦੇ ਮਰੇ ਮਾਰੇ ਨੇ ਮਤਲਬ ਅਜ ਉਹਨਾਂ ਦੇ ਪਰਿਵਾਰ ਤੇ ਕੀ ਬੀਤਰੀ ਹੋਊਗੀ ਮੈਂ ਕਿੰਨੂੰ ਪੁੱਛਾਂ ਸਵਾਲ ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗਾਇਮંત્રી ਅਮੀਸ਼ਾ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਲ ਕਰ ਰਹੇ ਆ ਕੇਂਦਰ ਬੀਤੇ ਅੱਜ ਪਾਕਿਸਤਾਨ ਦੀ ਧੱਜੇ ਉਡੀਆਂ ਨਹੀਂ ਚਾਹੀਦੀ ਸੀ ਜੇ ਕਿਤੇ ਅਮੀ ਤਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ ਆਪਣਾ ਵੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ ਜੀ ਇੱਕ ਬੇਤੀ ਹੋਰ ਹੈ ਬੱਬਰ ਸ਼ੇਰ ਤੁਹਾਨੂੰ ਵੀ ਅੰਮੀ ਤੁਹਾਨੂੰ ਸਮਝ ਆ ਕਿਉਂਕਿ ਮੈਨੂੰ ਪਤਾ ਹੈ ਕਿ ਸੁੱਤੇ ਤੁਸੀਂ ਵੀ ਨਹੀਂ ਹੋ ਰਹੇ ਪਰ ਇਹ ਸ਼ੇਰਾਂ ਨੂੰ ਦੇਖ ਲਓ ਬੱਬਰ ਸ਼ੇਰਾਂ ਨੂੰ ਦੇਖ ਲਓ ਜਿਹੜਾ ਪੰਜਾਬ ਦੇ ਵਿੱਚ ਸ਼ੇਵਚਨਾਲੀ ਆਪਣੀ ਜਾਨ ਹਥੇਲੀ ਤੇ ਲੈ ਕੇ ਘੁੰਮ ਰਿਹਾ ਔਰ ਕਿੰਨੀ ਜਗ੍ਹਾ ਫੋਨ ਆਏ ਉਹ ਕਹਿੰਦੇ ਮੋਦੀ ਸਾਹਿਬ ਨੇ ਕੰਟੈਕਟ ਹੀ ਕਰ ਲੋ ਰੋੜਾ ਜੀ ਸ਼ੇਰ ਜੀ ਲੁਆਨ ਜੀ ਕੰਟੈਕਟ ਹੀ ਕਰ ਲੋ ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ ਤੇ ਜੋ ਸਾਨੂੰ ਬਾਰਡਰਾਂ ਤੇ ਪਾਕਿਸਤਾਨੀ ਤਰਜੀਹਾਂ ਰਾਦਾਂਗੇ ਇਹੋ ਜਿਹੇ ਸ਼ੇਰ ਫੈਰੀ ਕੋਲੇ ਚਾਹੀਦੇ ਆ ਇਹੋ ਜਿਹੇ ਹਿੰਦੂਸਤਾਨੀ ਹੋਣੇ ਚਾਹੀਦੇ ਆ ਕਿ ਜਿੰਨੇ ਵੀ ਮੇਰੇ ਹਿੰਦੂਸਤਾਨੀ Hindu ਨੇ ਆਪਣੀ ਜਾਨ ਅਕੇਲੀ ਤੇ ਲੈ ਕੇ ਪੁੰਦੇ ਆ ਪਰਵਾਹ ਨਹੀਂ ਕਰਦੇ ਇਸ ਲਈ ਮੋਦੀ ਸਾਹਿਬ ਦੇਖੋ ਕੋਈ ਸੋਚੋ ਬੇਇੱਜ਼ਤੀ ਕਰਦਾ ਇਹ ਪੰਜਾਬ ਦਾ Hindu ਬੇਤੀ ਕਰਦੇ ਛੇਤ ਨਾਲ ਲੁਆਇੰਦੇ ਹਿੰਦੂ ਮਤਲਬ ਕਦੋਂ ਤੁਸੀਂ ਕਰੋਗੇ ਪਾਕਿਸਤਾਨ ਤੇ ਹਮਲਾ ਮੈਂ ਕਦੋਂ ਲੱਡੂ ਵੰਡਾਂਗਾ ਜਦੋਂ ਪਾਕਿਸਤਾਨ ਤੇ ਹਮਲਾ ਆਊਗਾ ਪਾਕਿਸਤਾਨ ਦੀ ਧਰਜਾਂ ਉੱਡਣਗੀਆਂ ਉਹ ਚੀਜ਼ ਦੇਖਣਾ ਚਾਹੁੰਦਾ ਸ਼ੇਰ ਉਹ ਚੀਜ਼ ਦੇਖਣਾ ਚਾਹੁੰਦਾ ਲੁਆਇੰਦ ਪਾਰੋਂ ਮੈਂ ਕਹਿੰਦਾ ਧੜਕਾ ਧੜਕਾ ਪਾਕਿਸਤਾਨ ਸਾਹਿਬ ਅਰੋੜਾ ਸਾਹਿਬ ਪਾਕਿਸਤਾਨ ਦਾ ਇੱਕ ਨਵਾਂ ਬਿਆਨ ਆਇਆ ਕਹਿੰਦੇ ਵੀ ਜਿਨ੍ਹਾਂ ਅੱਤਵਾਦੀਆਂ ਨੇ ਹਮਲਾ ਕੀਤਾ ਉਹਨਾਂ ਨੇ ਅੱਤਵਾਦੀ ਨਹੀਂ ਉਹਨਾਂ ਨੇ ਸੁਤੰਤਰ ਸਾਰਥਾਨੀ ਯਾਨੀ ਫਰੀडम फाइਟਰ ਉਹਨਾਂ ਨੂੰ ਕਿਹਾ ਅੱਤਵਾਦੀਆਂ ਨੂੰ ਮੇਰੀ ਗੱਲ ਸੁਣੋ ਜੀ ਔਕਾਤ ਹੈ ਨਹੀਂ ਪਾਕਿਸਤਾਨ ਦੀ ਹੱਥ ਹੈ ਨਹੀਂ ਔਰ ਗੱਲਾਂ ਨਹੀਂ ਕਰਦੇ ਨੇ ਹਿੰਦੁਸਤਾਨ ਨਾਲ ਪੰਗਾ ਲੈਣਦੇ ਆ ਹਿੰਦੁਸਤਾਨ ਨੂੰ ਚੈਲੰਜ ਕਰਨ ਦੀਆਂ ਮੈਂ ਕਹਿੰਦਾ ਵੀ ਪਾਕਿਸਤਾਨੀ ਮੈਂ ਜੀ ਤੁਹਾਨੂੰ ਕਿਉਂ ਕਹਤਾ ਮੈਂ ਤੁਹਾਨੂੰ ਜੀ ਨਹੀਂ ਕਹਣਾ ਜਿਹੜਾ ਤੁਹਾਡਾ ਤੇ ਨਾਮੋ ਨਿਸ਼ਾਨ ਹੀ ਖਤਮ ਹੋਣ ਲੱਗਾ ਹੈ ਕਿਉਂਕਿ ਵਰਲਡ ਪਾਵਰ ਹੈ ਮੇਰਾ ਹਿੰਦੁਸਤਾਨ ਵਰਲਡ ਪਾਵਰ ਹੈ ਮੇਰਾ ਦੇਸ਼ ਔਰ ਧਰਜੀਆਂ ਉੱਦੇਗੀ